ਤੁਸੀਂ ਦੇਖ ਰਹੇ ਹੋ Vande Bharat live TV। ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਜਮਸ਼ੇਰ ਖਾਸ ਵਿੱਚ ਗੁਰਦੁਆਰਾ ਸੜਕ ਵਾਲਾ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਹੋਏ। ਉਪਰੰਤ ਵਿਸ਼ਾਲ ਨਗਰ ਕੀਰਤਨ ਆਰੰਭਿਆ ਗਿਆ, ਜੋ ਕਿ ਪਿੰਡ ਦੇ ਵੱਖ-ਵੱਖ ਗੁਰਦੁਆਰੇ ਵਿੱਚੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਪਹੁੰਚਿਆ ਅਤੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਆਓ ਤੁਹਾਨੂੰ ਉਸ ਦੀਆਂ ਕੁਝ ਝਲਕੀਆਂ ਦਿਖਾਈਏ।
ਇਹ ਮਰਦਾਨਾ ਵੇਖ ਸਕੇਗਾ? ਤੇ ਮਰਦਾਨਾ ਰਾਤ ਦਾ ਥੱਕਾ ਉੱਠਿਆ। ਮਹਾਰਾਜ ਕਹਿੰਦੇ, ਮਰਦਾਨਾ, ਤੂੰ ਸਾਡੇ ਕੋਲੋਂ ਵਿਛੜ ਜਾ। ਉਹਨੇ ਸੋਚਿਆ, ਮਹਾਰਾਜ, ਮੈਂ ਆਪਣੇ ਜੀਵਨ ਆਧਾਰ ਤੋਂ ਵਿਛੜ ਕੇ ਜਾਵਾਂ ਕਿੱਥੇ? ਸੱਚੇ ਪਾਤਸ਼ਾਹ ਕਹਿਣਗੇ, ਜਿੱਥੇ ਕਰਤਾਰ ਲੈ ਜਾ। ਮਰਦਾਨਾ ਚਲੇ ਗਿਆ। ਮਨ ਹੁਕਮ ਮਰਦਾਨਾ ਤੁਰਿਆ, ਉਜਰ ਨਾ ਕੀਤਾ ਕਾਈ। ਜਿਉਂ ਜਿਉਂ ਬਿਰਧ ਪਵਿੱਤਰ ਕਿਸੇ ਜਾਨ ਮਨ ਤੇ ਆਈ, ਸਾਰੇ ਦੁੱਖ ਦੁਨੀਆ ਦੇ ਮੰਗੇ ਬੰਦੇ, ਸਭ ਤੋਂ ਖਰੀ ਜੁਦਾਈ। ਉਹ ਚਲੇ ਗਿਆ। ਮਹਾਰਾਜ ਟੁੱਟੀ ਢੇਰੀ ਤੇ ਜਾ ਕੇ ਬਹਿ ਗਿਆ। ਇੱਕ ਰੋਹਿਲਾ ਪਠਾਣ ਘੋੜਾ ਛੇੜ ਕੇ ਆਇਆ। ਮਹਾਰਾਜ ਨੂੰ ਕਹਿੰਦਾ, ਤੂੰ ਕੌਣ ਹੈ? ਮਹਾਰਾਜ ਕਹਿੰਦੇ, ਮੈਂ ਨਾਨਕ। ਕਿੱਥੋਂ ਦਾ ਰਹਿਣ ਵਾਲਾ ਹੈ? ਮੈਂ ਪੰਜਾਬ ਦੇ ਵਿਚਲੇ ਹਿੱਸੇ ਦਾ। ਕੀ ਕਰਦਾ ਹੈ? ਮੈਂ ਸਾਧ ਦੀ ਚਾਕਰੀ। ਕਹਿੰਦਾ, ਖਬਰਦਾਰ, ਜੇ ਮੈਂ ਭੱਜਣ ਦਾ ਯਤਨ ਕੀਤਾ, ਅੱਜ ਤੋਂ ਤੂੰ ਮੇਰਾ ਚਾਕਰ ਹੋ ਗਿਆ। ਮਹਾਰਾਜ ਨੂੰ ਬਾਹੋਂ ਫੜ ਕੇ ਨਾਲ ਲੈ ਤੁਰਿਆ, ਬਾਹੋਂ ਪਕੜ ਮਹਾਰਾਜ ਨੂੰ ਲੈ ਤੁਰਿਆ, ਜਾਤਾ ਨਹੀਂ ਰੂਪ ਕਰਤਾਰ। ਜ਼ਾਲਮ ਉਸ ਨੂੰ ਬੰਗੀ ਵਿੱਚ ਪਾਉਣ ਲੱਗਾ ਜਿਹੜਾ ਜਮਾਂ ਦੇ ਬੰਧਨ ਉਤਾਰਦਾ ਏ। ਸੀਤਲ ਵੱਖਰਾ ਕੁੱਲ ਜਹਾਨ ਨਾਲੋਂ, ਮੇਰੇ ਦਾਤੇ ਦਾ ਢੰਗ ਪ੍ਰਚਾਰ ਦਾ। ਮੇਰੇ ਮਹਾਰਾਜ ਦਾ ਪ੍ਰਚਾਰ ਦਾ ਢੰਗ ਵੱਖਰਾ ਹੀ ਹੈ। ਸੱਚੇ ਪਾਤਸ਼ਾਹ ਨੂੰ ਘਰ ਲੈ ਗਿਆ। ਜਦੋਂ ਦੇਖਿਆ ਨਾ ਉਹਦੇ ਘਰ ਵਾਲੀ ਨੇ, ਰੋਹਿਲੇ ਦੇ ਘਰ ਵਾਲੀ ਪਠਾਣੀ ਨੇ, ਕਹਿਣ ਲੱਗੀ, ਜਿਹੜੀ ਮਾਂ ਦਾ ਤੂੰ ਆਹ ਪੁੱਤ ਬੰਨ੍ਹ ਕੇ ਲੈ ਆਇਆ, ਹੁਣ ਤੱਕ ਜਿਉਂਦੀ ਨਹੀਂ ਹੋਵੇ। ਉਹ ਆਪਣੇ ਪਤੀ ਦੇ ਇਸ ਮਾੜੇ ਕੰਮ ਨੂੰ ਇਹ ਮਾੜਾ ਸਮਝਦੀ ਸੀ ਕਿ ਉਹਦੇ ਘਰ ਦੇ ਵਿੱਚ ਕੋਈ ਬਾਲ ਬੱਚਾ ਨਹੀਂ ਸੀ, ਉਹ ਇਹਦਾ ਕਾਰਨ ਇਹੀ ਸਮਝਦੀ ਸੀ। ਉਹਨੇ ਕਿਹਾ ਵੀ ਮੈਂ ਤੇਰੇ ਕੋਲ ਅੱਗੇ ਕੁਝ ਨਹੀਂ ਮੰਗਿਆ, ਮੈਂ ਇੱਕ ਭਜਨ ਕਰਦੀ ਆ, ਇੱਕ ਮੰਗ ਮੰਗਦੀ ਆ। ਕਹਿੰਦਾ, ਮੰਗ। ਉਹ।